ਅੱਜ ਸਰਬ ਸ਼ਕਤੀ ਸੈਨਾ phagwara ਵੱਲੋਂ ਪਾਰਟੀ ਦੀਆਂ ਗਤੀਵਿਧੀਆਂ ਨੂੰ ਤੇਜ਼ ਕਰਦੇ ਹੋਏ ਅਸੀਂ ਕੁਝ ਨਿਯੁਕਤੀਆਂ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਸਿਟੀ ਪ੍ਰਧਾਨ ਸੰਤੋਖ ਜੀ ਨੂੰ ਬਣਾਇਆ ਗਿਆ। ਅਸੀਂ ਆਪਣੇ ਰਾਸ਼ਟਰੀ ਅਧਿਅਕਸ਼ ਨੀਰਜ ਸੇਠੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਸਾਰੇ ਧਾਰਮਿਕ ਤੇ ਸੋਸ਼ਲ ਕੰਮ ਕਰਦੇ ਹਾਂ ਅਤੇ ਇਦਾਂ ਹੀ ਕਰਦੇ ਰਵਾਂਗੇ। ਅਸੀਂ ਸੰਤੋਖ ਕੁਮਾਰ ਜੀ ਨੂੰ ਸਿਟੀ ਪ੍ਰੈਜ਼ੀਡੈਂਟ ਨਿਯੁਕਤ ਕਰ ਰਹੇ ਹਾਂ। ਜੈ ਕਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਇਹ ਬਹੁਤ ਹੀ ਖੁਸ਼ੀ ਦਾ ਦਿਨ ਦਿਨ ਹੈ। ਸੋ ਚੰਨੇ ਭਾਈ ਨੇ ਜਿਸ ਤਰ੍ਹਾਂ ਦੱਸਿਆ, ਅਸੀਂ ਡਿਊਟੀ ਕਰ ਰਹੇ ਹਾਂ, ਬਹੁਤ ਹੀ ਅੱਛੀ ਗੱਲ ਹੈ। ਸਾਡੇ ਸੰਤੋਖ ਜੀ ਅੱਜ ਅਸੀਂ ਇਹਨਾਂ ਨੂੰ ਸਿਟੀ ਪ੍ਰਧਾਨ ਦੀ ਡਿਊਟੀ ਦੇ ਉੱਤੇ ਅ, ਨਿਯੁਕਤ ਕਰ ਰਹੇ ਹਾਂ ਔਰ ਅਸੀਂ ਆਸ਼ਾ ਕਰਦੇ ਹਾਂ ਸੰਤੋਖ ਜੀ ਤੋਂ ਕਿ ਪਾਰਟੀ ਲਈ ਹੁੰਮ ਹੁਮਾ ਕੇ ਵਰਕ ਕਰਨਗੇ ਔਰ ਪਾਰਟੀ ਨੂੰ ਅੱਗੇ ਵਧਾਉਣਗੇ। ਸੋ ਮੈਨੂੰ ਬਹੁਤ ਖੁਸ਼ੀ ਹੈ, ਬਹੁਤ ਮਾਣ ਹੈ ਇਹਨਾਂ ਤੇ। ਸੋ ਜੈ ਸ਼੍ਰੀ ਰਾਮ। ਆਓ ਭਾਈ ਸਾਹਿਬ, ਤੁਹਾਡਾ ਬਹੁਤ
ਜੈ ਕਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ ਜੀ। ਬੜੇ ਮਾਣ ਦੀ ਗੱਲ ਹੈ ਕਿ ਸਰਬ ਸ਼ਕਤੀ ਸੈਨਾ ਨੇ ਮੈਨੂੰ ਸਿਟੀ ਪ੍ਰਧਾਨ ਦਾ ਜਿਹੜਾ ਅਹੁਦਾ ਦਿੱਤਾ ਆ। ਮੈਂ ਇਸ ਲਾਇਕ ਤਾਂ ਨਹੀਂ ਸੀ ਹੈਗਾ, ਪਰ ਮੈਨੂੰ ਇਹਨਾਂ ਨੇ ਉਹ ਜ਼ਿੰਮੇਵਾਰੀ ਸੰਭਾਲੀ ਆ, ਜਿਹੜੀ ਕਿ ਜ਼ਿੰਮੇਵਾਰੀ ਮੈਂ ਬੜੀ ਇਮਾਨਦਾਰੀ ਨਾਲ ਔਰ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਬੜੇ ਤਨ ਮਨ ਦੇ ਨਾਲ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਜੋ ਅਸੀਂ ਕਾਰੇ ਧਾਰਮਿਕ ਕਾਰਜ ਕਰਦੇ ਆ, ਸਮਾਜ ਦੇ ਕੰਮ ਕਰਦੇ ਆ, ਉਹਨਾਂ ਨੂੰ ਅੱਗੇ ਤੱਕ ਲਿਜਾਣ ਦੇ ਵਿੱਚ ਮੈਂ ਆਪਣੇ ਸਾਥੀਆਂ ਦਾ ਤੇ ਆਪਣਾ ਪੂਰਨ ਸਹਿਯੋਗ ਕਮੇ- ਅਹ ਸਾ- ਆਪਣੀ ਸਰਬ ਸ਼ਕਤੀ ਸੈਨਾ ਨੂੰ ਦਊਂਗਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ, ਸਾਡੇ ਜ਼ਿਲ੍ਹਾ ਅਧਿਅਕਸ਼ ਜੀ, ਸਾਡੇ ਚੰਨਾ ਭਾਜੀ, ਰਜੇਸ਼ ਜੀ, ਅ, ਰਾਜੂ ਭਾਜੀ ਹੋਏ, ਮੈਂ ਸਾਰਿਆਂ ਦਾ ਨਾਂ ਤਾਂ ਨਹੀਂ ਜਾਣਦਾ ਹੈਗਾ, ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।